ਆਪਣੀਆਂ ਮੰਗਾਂ ਲਈ ਕਿਸਾਨਾਂ ਵੱਲੋਂ ਸੰਘਰਸ਼ ਸ਼ੁਰੂ ਕੀਤਾ ਗਿਆ ਹੈ, ਜੋ ਕਿ ਅੱਠਵੇਂ ਦਿਨ ਵਿੱਚ ਜਾਰੀ ਹੈ। ਅੱਜ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਦੇ ਟੋਲ ਫ੍ਰੀ ਕਰਨ ਦੀ ਕਾਲ ਕੀਤੀ ਗਈ ਸੀ, ਜਿਸ ਦੌਰਾਨ ਸੁਖਦੇਵ ਸਿੰਘ ਕੰਸਾਲਾ, ਰਵਿੰਦਰ ਸਿੰਘ ਵਜੀਦਪੁਰ ਤੇ ਹੋਰ ਆਗੂਆਂ ਵੱਲੋਂ ਕੁਰਾਲੀ ਸਿਰਸਾ ਮਾਰਗ ਤੇ ਪੈਂਦੇ ਬੜੌਦੀ ਟੋਲ ਪਲਾਜ਼ਾ ਨੂੰ ਤਿੰਨ ਲਈ ਫ੍ਰੀ ਕਰਾ ਦਿੱਤਾ ਗਿਆ ਹੈ। ਉਸ ਮੌਕੇ ਇਕੱਠ ਵਿੱਚ ਉਹਨਾਂ ਨਾਅਰੇਬਾਜ਼ੀ ਕੀਤੀ, ਮੋਦੀ ਸਰਕਾਰ ਦੀ ਨਾਅਰੇਬਾਜ਼ੀ ਕਰਦੇ ਆ। ਅਸਾਂ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਕਿਸਾਨ ਆਗੂ।
ਕਿਸਾਨੀ ਸੰਘਰਸ਼ ਇਸ ਟਾਈਮ ਸ਼ੁਰੂ ਹੋਇਆ ਹੈ ਕੇਂਦਰ ਸਰਕਾਰ ਦੇ ਵਿਰੁੱਧ, ਉਹਨਾਂ ਦੀਆਂ ਨੀਤੀਆਂ ਦੇ ਵਿਰੁੱਧ, ਜਿਹੜਾ ਨੇ ਸਾਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਵਾਅਦਾ ਕਰਕੇ ਠਾਲਿਆ ਸੀ ਕਿ ਤੁਹਾਡਾ ਤਿੰਨੇ ਕਾਨੂੰਨ ਜਿਹੜੇ ਰੱਦ ਕੀਤੇ ਜਾਣਗੇ ਤੇ ਐਮਐਸਪੀ ਤੇ ਪੂਰੀ ਗਾਰੰਟੀ ਦਿੱਤੀ ਜਾਊਗੀ। ਸੋ ਉਹ ਵਿਸ਼ਵਾਸਘਾਤ ਕੀਤਾ ਸਰਕਾਰ ਨੇ, ਸੈਂਟਰ ਸਰਕਾਰ ਨੇ ਕਿਸਾਨਾਂ ਨਾਲ। ਕਿਸਾਨਾਂ ਨੇ ਦੁਬਾਰਾ ਫੇਰ ਦਿੱਲੀ ਵੱਲ ਨੂੰ ਕੂਚ ਕੀਤਾ ਏ। ਸੋ ਜੋ ਸੰਯੁਕਤ ਮੋਰਚੇ ਨੇ ਸਾਨੂੰ ਕਾਲ ਦਿੱਤੀ ਸੀ ਕਿ ਤਿੰਨ ਦਿਨ ਵਾਸਤੇ ਟੂਲ ਪਲਾਜ਼ੇ ਫ੍ਰੀ ਕਰਨੇ ਹਨ ਤਾਂ ਕਿ ਸੈਂਟਰ ਸਰਕਾਰ ਦੇ ਕੰਨਾਂ ਤੱਕ ਜੂੰ ਸਰਕ ਸਕੇ। ਸੋ ਲੋਕ ਹਿੱਤ ਮਿਸ਼ਨ ਟੂਲ ਪਲਾਜ਼ਾ ਬੜੌਦੀ, ਜ਼ਿਲ੍ਹਾ ਮੋਹਾਲੀ, ਪੂਰਾ ਇਲਾਕਾ ਨਿਵਾਸੀਆਂ ਵੱਲੋਂ, ਸਾਡੇ ਜਥੇਬੰਦੀ ਵੱਲੋਂ ਸੰਯੁਕਤ ਮੋਰਚੇ ਦੀ ਕਾਲ ਤੇ ਤਿੰਨ ਦਿਨ ਵਾਸਤੇ ਪੂਰਾ ਤਨਦੇਹੀ ਨਾਲ ਟੂਲ ਪਲਾਜ਼ਾ ਫ੍ਰੀ ਕੀਤਾ ਗਿਆ ਹੈ। ਸੋ ਨੌਜਵਾਨ, ਬਜ਼ੁਰਗ ਚੌਵੀ ਘੰਟੇ ਇੱਥੇ ਤਨਦੇਹੀ ਨਾਲ ਸੇਵਾ ਨਿਭਾ ਰਹੇ ਨੇ। ਸੋ ਲੰਗਰਾਂ ਦੀ ਸੇਵਾ ਵੀ ਚੱਲ ਰਹੀ ਹੈ, ਪ੍ਰਸ਼ਾਦਾ ਪਾਣੀ, ਚਾਹ ਪਾਣੀ ਦੀ ਪ੍ਰਸ਼ਾਦੇ, ਸਾਰੇ ਲੰਗਰਾਂ ਦੀ ਸੇਵਾ ਚੱਲਦੀ ਹੈ। ਸੋ ਇਸੇ ਤਰ੍ਹਾਂ ਜੋ ਵੀ ਸਾਨੂੰ ਅੱਤ ਸੰਯੁਕਤ ਮੋਰਚੇ ਤੋਂ ਕਾਲ ਆਵੇਗੀ, ਉਹਦਾ ਪੂਰਨ ਤੌਰ ਤੇ ਪੂਰਾ ਹੱਲ ਨਹੀਂ ਹੁੰਦਾ, ਸਾਨੂੰ ਬੈਠਣਾ ਪਵੇ, ਅਸੀਂ ਬੈਠੇ ਹਾਂ।
ਜਦ ਤੱਕ ਮ- ਦਾ ਹੱਲ ਨਹੀਂ ਹੁੰਦਾ, ਜਿੰਨਾ ਚਿਰ ਮਰਜ਼ੀ ਬੈਠਣਾ ਪਵੇ, ਡਟੇ ਰਹਾਂਗੇ।